ਬੱਲੇ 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 ਬਾਈ, ਕੀ ਹਾਲ ਆ?
ਵਧੀਆ ਵਧੀਆ ਬਾਈ।
ਪਰਿਵਾਰ ਠੀਕ ਆ ਬਾਈ?
ਕਿਰਪਾ ਮਾਲਕ ਦੀ।
ਬਾਈ, ਆ ਕੀ ਆ?
ਓਏ, ਇਹਨੂੰ ਸਰੰਗੀ ਕਹਿੰਦੇ ਆ।
ਬਾਈ, ਵਜਾਉਣੀ ਆਉਂਦੀ ਆ?
ਨਹੀਂ, ਮੈਨੂੰ ਤਾਂ ਨਹੀਂ ਆਉਂਦੀ, ਲੈ ਤੂੰ ਵਜਾ ਲਾ।
ਬਾਈ, ਗੁੱਸਾ ਹੀ ਕਰ ਗਿਆ ਯਾਰ ਬਾਈ।
ਗੁੱਸਾ ਕਿਉਂ ਯਾਰ, ਤੂੰ ਕੰਮ ਹੀ ਖਰਾਬ ਕਰ ਦਿੰਨਾ ਆ ਕੇ, ਦੱਸ।
ਇੱਕ ਗੱਲ ਪੁੱਛਾਂ ਕਲਾਕਾਰਾ?
ਹਾਂ, ਪੁੱਛ।
ਬੰਦੇ ਨੂੰ ਰੀਸ ਕਰਨੀ ਚਾਹੀਦੀ ਕਿ ਸਾੜਾ?
ਉਹ ਭਰਾਵਾ, ਰੀਸ ਕਰੇ ਤਾਂ ਕਿਸੇ ਚੰਗੇ ਬੰਦੇ ਦੀ ਕਰਨੀ ਚਾਹੀਦੀ ਆ।
ਤੇ ਸਾੜਾ?
ਉਹ ਤੂੰ ਰਹਿਣ ਦੇ ਪੁੱਛਣ ਨੂੰ ਯਾਰ।
ਦੱਸ ਬਾਈ ਯਾਰ।
ਤੂੰ ਪੁੱਛ ਕੇ ਹੀ ਰਹਿਣਾ ਹੈ।
ਹਾਂ।
ਭਰਾਵਾ, ਮੈਨੂੰ ਤਾਂ ਤੇਰੇ ਤੇ ਰਹਿੰਦਾ, ਤੂੰ ਹਰ ਕੰਮ 'ਚ ਢੋਚੜਾਈ ਰੱਖਦਾ।
ਖੜ ਮਾਰਾਂ ਤੇਰੇ।
ਉਹ ਮੁੰਡਿਓ, ਕੀ ਗੱਲ ਹੋ ਗਈ ਤੁਹਾਨੂੰ?
ਗੱਲ ਕੀ ਹੋਣੀ ਸੀ ਬਾਈ ਯਾਰ, ਮੈਂ ਇਹਨੂੰ ਪੁੱਛ ਬੈਠਾ, ਮੈਂ ਆਖਿਆ ਵੀ ਰੀਸ ਕਰਨੀ ਚਾਹੀਦੀ ਕਿ ਸਾੜਾ? ਇਹ ਕੰਜਰ ਦਾ ਕਲੋਲਾ ਜਾ ਮੇਰੇ ਮਗਰ ਹੀ ਪੈ ਗਿਆ।
ਉਹ ਗੱਲ ਤਾਂ ਸੁਣ, ਮੈਨੂੰ ਤਾਂ ਆਪ ਨੂੰ ਨਹੀਂ ਪਤਾ, ਆਪਣੇ ਪਿੰਡ 'ਚ ਇੱਕ ਦੂਜੇ ਨੂੰ ਆਖੀ ਜਾਂਦੇ ਨੇ ਮਾੜਾ।
ਅਤੇ ਮੇਰੇ ਤੇ ਕਾਹਦਾ ਸਾੜਾ?
ਉਹ ਇਹੀ ਗੱਲ ਤੇ ਪਤਾ ਤਾਂ ਲੱਗੇ ਹੈ ਕੌਣ ਆ ਮਾੜਾ।
ਉਹ ਭਰਾਵਾ, ਆਹੀ ਆ।